ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਅੱਜ ਦੀ ਵੱਡੀ ਖਬਰ, ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਬ੍ਰਹਮਪੁਰ ਨਜ਼ਦੀਕ ਇੱਕ ਮੋਟਰ ਚਾਲਕ ਦੀ ਮੌਤ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ, ਜਿਸ ਦਾ ਨੰਬਰ PB 10 AK 3120 ਤੇ ਸਵਾਰ ਹੋ ਕੇ ਨੰਗਲ ਵਾਲੇ ਪਾਸੇ ਨੂੰ ਆ ਰਿਹਾ ਸੀ ਕਿ ਇਸੇ ਦਿਸ਼ਾ ਤੋਂ ਇੱਕ ਟੈਂਕਰ ਦੀ ਲਪੇਟ 'ਚ ਆਣ ਕਰਕੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਲੜਕੀ ਇਸ ਹਾਦਸੇ ਵਿੱਚ ਜ਼ਖਮੀ ਹੋ ਗਈ। ਇਸ ਖਬਰ ਦੀ ਸੂਚਨਾ ਮਿਲਦੇ ਸਾਰ ਹੀ ਨੰਗਲ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਘਟਨਾ ਦੀ ਜਾਂਚ ਸ਼ੁਰੂ ਕੀਤੀ ਗਈ। ਮੌਕੇ ਤੇ ਮੌਜੂਦ ਕੁਝ ਸਥਾਨਕ ਲੋਕਾਂ ਨੇ ਗੱਲਬਾਤ ਕਰਦੇ ਹੋਇਆਂ ਕਿਹਾ ਕਿ ਦੋ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਨੰਗਲ ਵਾਲੇ ਪਾਸੇ ਨੂੰ ਜਾ ਰਹੇ ਸੀ ਕਿ ਬ੍ਰਹਮਪੁਰ ਨਜ਼ਦੀਕ ਇਹ ਹਾਦਸਾ ਵਾਪਰ ਗਿਆ। ਮੋਟਰਸਾਈਕਲ ਚਾਲਕ ਲੜਕਾ ਲੁਧਿਆਣੇ ਦਾ ਦੱਸਿਆ ਜਾ ਰਿਹਾ ਹੈ ਅਤੇ ਲੜਕੀ ਹਿਮਾਚਲ ਪ੍ਰਦੇਸ਼ ਦੇ ਕਾਂਗੜੇ ਦੀ ਦੱਸੀ ਜਾ ਰਹੀ ਹੈ। ਅਚਾਨਕ ਮੋਟਰਸਾਈਕਲ ਦਾ ਟਾਇਰ ਸਲਿੱਪ ਕਰਨ ਕਰਕੇ ਪਿੱਛੋਂ ਆ ਰਹੇ ਟੈਂਕਰ ਦੇ ਪਿਛਲੇ ਟਾਇਰਾਂ ਦੀ ਲਪੇਟ 'ਚ ਆਣ ਕਰਕੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਲੜਕੀ ਨੂੰ ਸਿਵਲ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ।
ਇਹ ਹੁਣੇ ਜਿਹੜੇ ਲੋਕ ਹੈ, ਮੌਜੂਦਾ ਲੋਕਾਂ ਨੇ ਦੱਸਿਆ ਹੈ ਵੀ ਜਿਹੜੇ ਇਹ ਸੀਗੇ, ਇੱਧਰੋਂ ਆ ਰਹੇ ਸੀਗੇ, ਕਿਤੇ ਅੱਗੇ ਜਾ ਰਹੇ ਸੀਗੇ। ਕੁੜੀ ਨੇ ਦੱਸਿਆ ਜਿਹੜੇ ਇਹਦੇ ਨਾਲ ਸੀਗੀ ਵੀ ਇਹਦੀ ਡੈਥ ਹੋਈ ਸੀਗੀ, ਉਹਨੂੰ ਮੁੰਡਾ ਛੱਡਣ ਚੱਲਿਆ ਸੀਗਾ। ਮੁੰਡਾ ਲੁਧਿਆਣੇ ਦਾ ਹੈ, ਕੁੜੀ ਹਿਮਾਚਲ ਸਾਈਡ ਦੀ ਹੈ। ਜਦੋਂ ਇਹ ਕ੍ਰੋਸ ਕਰਨ ਲੱਗੇ ਤੇ ਗੱਡੀ ਨੂੰ ਇਹਨਾਂ ਦਾ ਬਾਈ ਚਾਂਸ ਟਾਇਰ ਸਲਿੱਪ ਕਰ ਗਿਆ ਬਾਈਕ ਦਾ, ਇਹਨਾਂ ਨਾਲ ਇਹ ਟਰੱਕ ਦੇ ਪਿਛਲੇ ਟਾਇਰਾਂ ਮੂਹਰੇ ਗਿਰ ਗਏ। ਉੱਪਰੋਂ ਟਰੱਕ ਦੇ ਟਾਇਰ ਉਹ ਦੱਬ ਕੇ ਦਰਦਨਾਕ ਮੌਤ ਹੋਈ ਹੈ, ਬੜਾ ਬੁਰਾ ਲੱਗ ਰਿਹਾ। ਲੜਕੀ ਠੀਕ ਹੈ ਜੀ, ਉਹਦੇ ਥੋੜੀ ਬਹੁਤੀ ਝਰੀਟ ਲੱਗੀ ਹੈ, ਉਹਨੂੰ ਭੇਜਿਆ ਹੈ ਮੈਡੀਕਲ, ਉਹਦਾ ਵੀ ਦੇਖਿਆ ਜਾ ਸਕੇ, ਉਹ ਹੋਰ ਜ਼ਿਆਦਾ ਸੱਟ ਨਾ ਹੋਵੇ। ਤਾਂ ਸਾਡੀ ਯੂਨੀਅਨ ਦਾ ਡਰਾਈਵਰ ਮੌਕੇ ਦਾ ਇੱਥੇ ਹੀ ਹੈ, ਗੱਡੀ ਵੀ ਰੋਕ ਦਿੱਤੀ ਗਈ ਹੈ। ਬਾਕੀ ਅਗਲਾ ਜੋ ਵੀ ਹੋਏਗਾ, ਇਹਨਾਂ ਦੇ ਘਰੇ ਇਨਫੋਰਮ ਕੀਤਾ, ਕਹਿੰਦੇ ਪਿਤਾ ਜੀ ਬੇਟੇ ਦੇ ਆ ਰਹੇ ਆ।
ਜੀ, ਇਹ ਬਹੁਤ ਹੀ ਜ਼ਿਆਦਾ ਭਿਆਨਕ ਇਹ ਜਿਹੜਾ ਹਾਦਸਾ ਹੋਇਆ ਹੈ ਆਪਣਾ ਹੁਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ, ਜਿਹੜਾ ਇੱਕ ਮੁੰਡਾ ਤੇ ਕੁੜੀ ਇਹ ਚੰਡੀਗੜ੍ਹ ਵਾਲੀ ਸਾਈਡ ਤੋਂ ਊਨਾ ਸਾਈਡ ਜਾ ਰਹੇ ਸੀਗੇ। ਮੋਹਰੇ ਇੱਕ ਟੈਂਕਰ ਜਾ ਰਿਹਾ ਸੀਗਾ। ਇਹਨਾਂ ਦਾ ਜੋ ਸਾਨੂੰ ਲੱਗ ਰਿਹਾ ਹੈ, ਇਹਨਾਂ ਦਾ ਇਹ ਆਊਟ ਸਾਈਡ ਤੋਂ ਪਾਸ ਲੈਣ ਲੱਗੇ ਤੇ ਇਹਨਾਂ ਦਾ ਜੇ ਬਾਈਕ ਹੈ ਜਿਹੜੀ, ਉਹ ਪੱਥਰਾਂ ਉੱਤੇ ਸਲਿੱਪ ਕੀਤੀ। ਸਲਿੱਪ ਕਰਨ ਦੇ ਬਾਅਦ ਜਿਹੜਾ ਟੈਂਕਰ ਹੈ, ਉਹਦੇ ਬੈਕ ਸਾਈਡ ਤੇ ਜਿਹੜੇ ਪਿਛਲੇ ਟਾਇਰ ਹੁੰਦੇ ਆ, ਪੂਰੇ ਉਹਦੇ ਆਪਣਾ ਨੀਚੇ ਆ ਗਿਆ ਇਹਨਾਂ ਦਾ ਜਿਹੜਾ ਸਿਰ ਹੈ। ਹੈਲਮਟ ਵੀ ਮੁੰਡਿਆਂ ਲਾਇਆ ਸੀਗਾ, ਲੇਕਿਨ ਸਿਰ ਦਾ ਜਿਹੜਾ ਬਹੁਤ ਹੀ ਜ਼ਿਆਦਾ ਨਾਜ਼ੁਕ ਹਾਲਤ ਆ, ਬਹੁਤ ਹੀ ਜ਼ਿਆਦਾ ਭਿਆਨਕ ਜਿਹੜਾ ਹਾਦਸਾ ਹੋਇਆ ਹੈ। ਤੇ ਜਿਹੜਾ ਮੁੰਡਾ ਹੈ, ਉਹਦੀ ਮੌਕੇ ਤੇ ਹੀ ਇਹ ਮੌਤ ਹੋ ਗਈ ਹੈ। ਜਿਹੜੀ ਕੁੜੀ ਹੈ, ਉਹਦਾ ਮਾਮੂਲੀ ਸੱਟਾਂ ਹੈ, ਉਹ ਆਪਣਾ ਉਹਨਾਂ ਨੂੰ ਹਸਪੀਟਲ ਲੈ ਗਏ ਨੇ। ਤੇ ਆਪਣਾ ਮੌਕੇ ਤੇ ਐਸਐਸਐਫ ਨੂੰ ਆਪਾਂ ਫੋਨ ਕਰਤਾ ਸੀ, ਉਹ ਵੀ ਪਹੁੰਚ ਗਏ ਤੇ ਮੌਕੇ ਤੇ ਪੁਲਿਸ ਨੂੰ ਵੀ ਇੰਟੀਮੇਸ਼ਨ ਕਰਤੀ ਸੀਗੀ, ਉਹ ਵੀ ਪਹੁੰਚ ਗਏ ਨੇ। ਤੇ ਆਪਣਾ ਇਹਦੇ ਮੁੰਡਾ ਹੈ ਜਿਹੜਾ, ਇਹਦੇ ਮਾਂ-ਬਾਪ ਨੂੰ ਇੰਟੀਮੇਸ਼ਨ ਦੇ ਦਿੱਤੀ ਹੈ, ਉਹ ਵੀ ਪਹੁੰਚ ਰਹੇ ਨੇ। ਇਹ ਕਾਲਜ ਦੇ ਸੀਗੇ, ਇਕੱਠੇ ਪੜ੍ਹਦੇ ਸੀਗੇ, ਉਹਨਾਂ ਨੂੰ ਮੇਰੇ ਖਿਆਲ ਨਾਲ ਛੱਡਣ ਜਾ ਰਿਹਾ ਸੀਗਾ ਇਹ। ਤੇ ਉਸ ਦੇ ਵਿੱਚ ਇਹ ਜਿਹੜਾ ਬਹੁਤ ਮਾੜਾ ਹਾਦਸਾ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਅੱਜ ਦੀ ਵੱਡੀ ਖਬਰ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਬ੍ਰਹਮਪੁਰ ਨਜ਼ਦੀਕ ਇੱਕ ਮੋਟਰ ਚਾਲਕ ਦੀ ਮੌਤ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ, ਜਿਸ ਦਾ ਨੰਬਰ PB 10 AK 3120 ਤੇ ਸਵਾਰ ਹੋ ਕੇ ਨੰਗਲ ਵਾਲੇ ਪਾਸੇ ਨੂੰ ਆ ਰਿਹਾ ਸੀ ਕਿ ਇਸੇ ਦਿਸ਼ਾ ਤੋਂ ਇੱਕ ਟੈਂਕਰ ਦੀ ਲਪੇਟ 'ਚ ਆਣ ਕਰਕੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਲੜਕੀ ਇਸ ਹਾਦਸੇ ਵਿੱਚ ਜ਼ਖਮੀ ਹੋ ਗਈ। ਇਸ ਖਬਰ ਦੀ ਸੂਚਨਾ ਮਿਲਦੇ ਸਾਰ ਹੀ ਨੰਗਲ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਘਟਨਾ ਦੀ ਜਾਂਚ ਸ਼ੁਰੂ ਕੀਤੀ ਗਈ। ਮੌਕੇ ਤੇ ਮੌਜੂਦ ਕੁਝ ਸਥਾਨਕ ਲੋਕਾਂ ਨੇ ਗੱਲਬਾਤ ਕਰਦੇ ਹੋਇਆਂ ਕਿਹਾ ਕਿ ਦੋ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਨੰਗਲ ਵਾਲੇ ਪਾਸੇ ਨੂੰ ਜਾ ਰਹੇ ਸੀ ਕਿ ਬ੍ਰਹਮਪੁਰ ਨਜ਼ਦੀਕ ਇਹ ਹਾਦਸਾ ਵਾਪਰ ਗਿਆ। ਮੋਟਰਸਾਈਕਲ ਚਾਲਕ ਲੜਕਾ ਲੁਧਿਆਣੇ ਦਾ ਦੱਸਿਆ ਜਾ ਰਿਹਾ ਹੈ ਅਤੇ ਲੜਕੀ ਹਿਮਾਚਲ ਪ੍ਰਦੇਸ਼ ਦੇ ਕਾਂਗੜੇ ਦੀ ਦੱਸੀ ਜਾ ਰਹੀ ਹੈ। ਅਚਾਨਕ ਮੋਟਰਸਾਈਕਲ ਦਾ ਟਾਇਰ ਸਲਿੱਪ ਕਰਨ ਕਰਕੇ ਪਿੱਛੋਂ ਆ ਰਹੇ ਟੈਂਕਰ ਦੇ ਪਿਛਲੇ ਟਾਇਰਾਂ ਦੀ ਲਪੇਟ 'ਚ ਆਣ ਕਰਕੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਲੜਕੀ ਨੂੰ ਸਿਵਲ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ।
ਇਹ ਹੁਣੇ ਜਿਹੜੇ ਲੋਕ ਹੈ ਮੌਜੂਦਾ ਲੋਕਾਂ ਨੇ ਦੱਸਿਆ ਹੈ ਵੀ ਜਿਹੜੇ ਇੱਥੇ ਸੀਗੇ, ਇੱਧਰੋਂ ਆ ਰਹੇ ਸੀਗੇ, ਕਿਤੇ ਅੱਗੇ ਜਾ ਰਹੇ ਸੀਗੇ। ਕੁੜੀ ਨੇ ਦੱਸਿਆ ਜਿਹੜੇ ਇਹਦੇ ਨਾਲ ਸੀਗੀ ਬਈ ਇਹਦੀ ਡੈਥ ਹੋਈ ਸੀਗੀ, ਉਹਨੂੰ ਮੁੰਡਾ ਛੱਡਣ ਚੱਲਿਆ ਸੀਗਾ। ਮੁੰਡਾ ਲੁਧਿਆਣੇ ਦਾ ਹੈ, ਕੁੜੀ ਹਿਮਾਚਲ ਸਾਈਡ ਦੀ ਹੈ। ਜਦੋਂ ਇਹ ਕ੍ਰੋਸ ਕਰਨ ਲੱਗੇ ਤੇ ਗੱਡੀ ਨੇ ਉਹਨਾਂ ਦਾ ਬਾਈਕ ਚਾਂਸ ਟਾਇਰ ਸਲਿੱਪ ਕਰ ਗਿਆ ਬਾਈਕ ਦਾ, ਉਹਨਾਂ ਨਾਲ ਇਹ ਟਰੱਕ ਦੇ ਪਿਛਲੇ ਟਾਇਰਾਂ ਮੂਹਰੇ ਗਿਰ ਗਏ। ਉੱਪਰੋਂ ਟਰੱਕ ਦੇ ਟਾਇਰ ਉਹ ਦੱਬ ਕੇ ਦਰਦਨਾਕ ਮੌਤ ਹੋਈ ਹੈ, ਬੜਾ ਬੁਰਾ ਲੱਗ ਰਿਹਾ। ਲੜਕੀ ਠੀਕ ਹੈ ਜੀ, ਉਹਦੇ ਥੋੜੀ ਬਹੁਤੀ ਝਰੀਟ ਲੱਗੀ ਹੈ, ਉਹਨੂੰ ਭੇਜਿਆ ਹੈ ਮੈਡੀਕਲ, ਉਹਦਾ ਵੀ ਦੇਖਿਆ ਜਾ ਸਕੇ ਹੋਰ ਜ਼ਿਆਦਾ ਸੱਟ ਨਾ ਹੋਵੇ। ਤਾਂ ਸਾਡੇ ਯੂਨੀਅਨ ਦਾ ਡਰਾਈਵਰ ਮੌਕੇ ਦਾ ਇੱਥੇ ਹੀ ਹੈ, ਗੱਡੀ ਵੀ ਰੋਕ ਦਿੱਤੀ ਗਈ ਹੈ। ਬਾਕੀ ਅਗਲਾ ਜੋ ਵੀ ਹੋਏਗਾ, ਇਹਨਾਂ ਦੇ ਘਰੇ ਇਨਫੋਰਮ ਕੀਤਾ, ਕਹਿੰਦੇ ਪਿਤਾ ਜੀ ਬੇਟੇ ਦੇ ਆ ਰਹੇ ਆ।
ਜੀ, ਇਹ ਬਹੁਤ ਹੀ ਜ਼ਿਆਦਾ ਭਿਆਨਕ ਇਹ ਜਿਹੜਾ ਹਾਦਸਾ ਹੋਇਆ ਹੈ ਆਪਣਾ ਹੁਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ, ਜਿਹੜਾ ਇੱਕ ਮੁੰਡਾ ਤੇ ਕੁੜੀ ਇਹ ਚੰਡੀਗੜ੍ਹ ਵਾਲੀ ਸਾਈਡ ਤੋਂ ਊਨਾ ਸਾਈਡ ਜਾ ਰਹੇ ਸੀਗੇ। ਮੋਹਰੇ ਇੱਕ ਟੈਂਕਰ ਜਾ ਰਿਹਾ ਸੀਗਾ। ਇਹਨਾਂ ਦਾ ਜੋ ਸਾਨੂੰ ਲੱਗ ਰਿਹਾ ਹੈ, ਇਹਨਾਂ ਦਾ ਇਹ ਆਊਟ ਸਾਈਡ ਤੋਂ ਪਾਸ ਲੈਣ ਲੱਗੇ ਤੇ ਇਹਨਾਂ ਦਾ ਜੇ ਬਾਈਕ ਹੈ ਜਿਹੜੀ ਉਹ ਪੱਥਰਾਂ ਉੱਤੇ ਸਲਿੱਪ ਕੀਤੀ। ਸਲਿੱਪ ਕਰਨ ਦੇ ਬਾਅਦ ਜਿਹੜਾ ਟੈਂਕਰ ਹੈ ਉਹਦੇ ਬੈਕ ਸਾਈਡ ਤੇ ਜਿਹੜੇ ਪਿਛਲੇ ਟਾਇਰ ਹੁੰਦੇ ਆ, ਪੂਰੇ ਉਹਦੇ ਆਪਣਾ ਨੀਚੇ ਆ ਗਿਆ ਇਹਨਾਂ ਦਾ ਜਿਹੜਾ ਸਿਰ ਹੈ। ਹੈਲਮਟ ਵੀ ਮੁੰਡਿਆਂ ਲਾਇਆ ਸੀਗਾ, ਲੇਕਿਨ ਸਿਰ ਦਾ ਜਿਹੜਾ ਬਹੁਤ ਹੀ ਜ਼ਿਆਦਾ ਨਾਜ਼ੁਕ ਹਾਲਤ ਆ, ਬਹੁਤ ਹੀ ਜ਼ਿਆਦਾ ਭਿਆਨਕ ਜਿਹੜਾ ਹਾਦਸਾ ਹੋਇਆ ਹੈ। ਤੇ ਜਿਹੜਾ ਮੁੰਡਾ ਹੈ ਉਹਦੀ ਮੌਕੇ ਤੇ ਹੀ ਇਹ ਮੌਤ ਹੋ ਗਈ ਹੈ। ਜਿਹੜੀ ਕੁੜੀ ਹੈ ਉਹਦਾ ਮਾਮੂਲੀ ਸੱਟਾਂ ਹੈ, ਉਹ ਆਪਣਾ ਉਹਨਾਂ ਨੂੰ ਹਸਪੀਟਲ ਲੈ ਗਏ ਨੇ। ਤੇ ਆਪਣਾ ਮੌਕੇ ਤੇ ਐਸਐਸਐਫ ਨੂੰ ਆਪਾਂ ਫੋਨ ਕਰਤਾ ਸੀ, ਉਹ ਵੀ ਪਹੁੰਚ ਗਏ ਤੇ ਮੌਕੇ ਤੇ ਪੁਲਿਸ ਨੂੰ ਵੀ ਇੰਟੀਮੇਸ਼ਨ ਕਰਤੀ ਸੀਗੀ, ਉਹ ਵੀ ਪਹੁੰਚ ਗਏ ਨੇ। ਤੇ ਆਪਣਾ ਇਹਦੇ ਮੁੰਡਾ ਹੈ ਜਿਹੜਾ, ਇਹਦੇ ਮਾਂ-ਬਾਪ ਨੂੰ ਇੰਟੀਮੇਸ਼ਨ ਦੇ ਦਿੱਤੀ ਹੈ, ਉਹ ਵੀ ਪਹੁੰਚ ਰਹੇ ਨੇ। ਇਹ ਕਾਲਜ ਦੇ ਸੀਗੇ, ਇਕੱਠੇ ਪੜ੍ਹਦੇ ਸੀਗੇ, ਉਹਨਾਂ ਨੂੰ ਮੇਰੇ ਖਿਆਲ ਨਾਲ ਛੱਡਣ ਜਾ ਰਿਹਾ ਸੀਗਾ ਇਹ। ਤੇ ਉਸ ਦੇ ਵਿੱਚ ਇਹ ਜਿਹੜਾ ਬਹੁਤ ਮਾੜਾ ਹਾਦਸਾ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਅੱਜ ਦੀ ਵੱਡੀ ਖਬਰ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਬ੍ਰਹਮਪੁਰ ਨਜ਼ਦੀਕ ਇੱਕ ਮੋਟਰ ਚਾਲਕ ਦੀ ਮੌਤ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਮੁਤਾਬਕ ਮੋਟਰਸਾਈਕਲ ਸਵਾਰ, ਜਿਸ ਦਾ ਨੰਬਰ PB 10 AK 3120 ਤੇ ਸਵਾਰ ਹੋ ਕੇ ਨੰਗਲ ਵਾਲੇ ਪਾਸੇ ਨੂੰ ਆ ਰਿਹਾ ਸੀ ਕਿ ਇਸੇ ਦਿਸ਼ਾ ਤੋਂ ਇੱਕ ਟੈਂਕਰ ਦੀ ਲਪੇਟ 'ਚ ਆਣ ਕਰਕੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਲੜਕੀ ਇਸ ਹਾਦਸੇ ਵਿੱਚ ਜ਼ਖਮੀ ਹੋ ਗਈ। ਇਸ ਖਬਰ ਦੀ ਸੂਚਨਾ ਮਿਲਦੇ ਸਾਰ ਹੀ ਨੰਗਲ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਘਟਨਾ ਦੀ ਜਾਂਚ ਸ਼ੁਰੂ ਕੀਤੀ ਗਈ। ਮੌਕੇ ਤੇ ਮੌਜੂਦ ਕੁਝ ਸਥਾਨਕ ਲੋਕਾਂ ਨੇ ਗੱਲਬਾਤ ਕਰਦੇ ਹੋਇਆਂ ਕਿਹਾ ਕਿ ਦੋ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਨੰਗਲ ਵਾਲੇ ਪਾਸੇ ਨੂੰ ਜਾ ਰਹੇ ਸੀ ਕਿ ਬ੍ਰਹਮਪੁਰ ਨਜ਼ਦੀਕ ਇਹ ਹਾਦਸਾ ਵਾਪਰ ਗਿਆ। ਮੋਟਰਸਾਈਕਲ ਚਾਲਕ ਲੜਕਾ ਲੁਧਿਆਣੇ ਦਾ ਦੱਸਿਆ ਜਾ ਰਿਹਾ ਹੈ ਅਤੇ ਲੜਕੀ ਹਿਮਾਚਲ ਪ੍ਰਦੇਸ਼ ਦੇ ਕਾਂਗੜੇ ਦੀ ਦੱਸੀ ਜਾ ਰਹੀ ਹੈ। ਅਚਾਨਕ ਮੋਟਰਸਾਈਕਲ ਦਾ ਟਾਇਰ ਸਲਿੱਪ ਕਰਨ ਕਰਕੇ ਪਿੱਛੋਂ ਆ ਰਹੇ ਟੈਂਕਰ ਦੇ ਪਿਛਲੇ ਟਾਇਰਾਂ ਦੀ ਲਪੇਟ 'ਚ ਆਣ ਕਰਕੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਅਤੇ ਲੜਕੀ ਨੂੰ ਸਿਵਲ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ।
ਇਹ ਹੁਣੇ ਜਿਹੜੇ ਲੋਕ ਹੈ, ਮੌਜੂਦਾ ਲੋਕਾਂ ਨੇ ਦੱਸਿਆ ਹੈ ਵੀ ਜਿਹੜੇ ਇੱਥੇ ਸੀਗੇ, ਇੱਧਰੋਂ ਆ ਰਹੇ ਸੀਗੇ, ਕਿਤੇ ਅੱਗੇ ਜਾ ਰਹੇ ਸੀਗੇ। ਕੁੜੀ ਨੇ ਦੱਸਿਆ ਜਿਹੜੇ ਇਹਦੇ ਨਾਲ ਸੀਗੀ ਬਈ ਜਿਹਦੀ ਡੈਥ ਹੋਈ ਸੀਗੀ, ਉਹਨੂੰ ਮੁੰਡਾ ਛੱਡਣ ਚੱਲਿਆ ਸੀਗਾ। ਮੁੰਡਾ ਲੁਧਿਆਣੇ ਦਾ ਹੈ, ਕੁੜੀ ਹਿਮਾਚਲ ਸਾਈਡ ਦੀ ਹੈ। ਜਦੋਂ ਇਹ ਕ੍ਰੋਸ ਕਰਨ ਲੱਗੇ ਤੇ ਗੱਡੀ ਨੂੰ ਇਹਨਾਂ ਦਾ ਬਾਈ ਚਾਂਸ ਟਾਇਰ ਸਲਿੱਪ ਕਰ ਗਿਆ ਬਾਈਕ ਦਾ, ਉਹਨਾਂ ਨਾਲ ਇਹ ਟਰੱਕ ਦੇ ਪਿਛਲੇ ਟਾਇਰਾਂ ਮੂਹਰੇ ਗਿਰ ਗਏ। ਉੱਪਰੋਂ ਟਰੱਕ ਦੇ ਟਾਇਰ ਉਹ ਦੱਬ ਕੇ ਦਰਦਨਾਕ ਮੌਤ ਹੋਈ ਹੈ, ਬੜਾ ਬੁਰਾ ਲੱਗ ਰਿਹਾ। ਲੜਕੀ ਠੀਕ ਹੈ ਜੀ, ਉਹਦੇ ਥੋੜੀ ਬਹੁਤੀ ਝਰੀਟ ਲੱਗੀ ਹੈ, ਉਹਨੂੰ ਭੇਜਿਆ ਹੈ ਮੈਡੀਕਲ, ਉਹਦਾ ਵੀ ਦੇਖਿਆ ਜਾ ਸਕੇ ਉਹ ਹੋਰ ਜ਼ਿਆਦਾ ਸੱਟ ਨਾ ਹੋਵੇ। ਤਾਂ ਸਾਡੀ ਯੂਨੀਅਨ ਦਾ ਡਰਾਈਵਰ ਮੌਕੇ ਦਾ ਇੱਥੇ ਹੀ ਹੈ, ਗੱਡੀ ਵੀ ਰੋਕ ਦਿੱਤੀ ਗਈ ਹੈ। ਬਾਕੀ ਅਗਲਾ ਜੋ ਵੀ ਹੋਏਗਾ, ਇਹਨਾਂ ਦੇ ਘਰੇ ਇਨਫੋਰਮ ਕੀਤਾ, ਕਹਿੰਦੇ ਪਿਤਾ ਜੀ ਬੇਟੇ ਦੇ ਆ ਰਹੇ ਆ।
ਜੀ, ਇਹ ਬਹੁਤ ਹੀ ਜ਼ਿਆਦਾ ਭਿਆਨਕ ਇਹ ਜਿਹੜਾ ਹਾਦਸਾ ਹੋਇਆ ਹੈ ਆਪਣਾ ਹੁਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ, ਜਿਹੜਾ ਇੱਕ ਮੁੰਡਾ ਤੇ ਕੁੜੀ ਇਹ ਚੰਡੀਗੜ੍ਹ ਵਾਲੀ ਸਾਈਡ ਤੋਂ ਊਨਾ ਸਾਈਡ ਜਾ ਰਹੇ ਸੀਗੇ। ਮੋਹਰੇ ਇੱਕ ਟੈਂਕਰ ਜਾ ਰਿਹਾ ਸੀਗਾ। ਇਹਨਾਂ ਦਾ ਜੋ ਸਾਨੂੰ ਲੱਗ ਰਿਹਾ ਹੈ, ਇਹਨਾਂ ਦਾ ਇਹ ਆਊਟ ਸਾਈਡ ਤੋਂ ਪਾਸ ਲੈਣ ਲੱਗੇ ਤੇ ਇਹਨਾਂ ਦਾ ਜੇ ਬਾਈਕ ਹੈ ਜਿਹੜੀ ਉਹ ਪੱਥਰਾਂ ਉੱਤੇ ਸਲਿੱਪ ਕੀਤੀ। ਸਲਿੱਪ ਕਰਨ ਦੇ ਬਾਅਦ ਜਿਹੜਾ ਟੈਂਕਰ ਹੈ ਉਹਦੇ ਬੈਕ ਸਾਈਡ ਤੇ ਜਿਹੜੇ ਪਿਛਲੇ ਟਾਇਰ ਹੁੰਦੇ ਆ ਪੂਰੇ ਉਹਦੇ ਆਪਣਾ ਨੀਚੇ ਆ ਗਿਆ ਇਹਨਾਂ ਦਾ ਜਿਹੜਾ ਸਿਰ ਹੈ। ਹੈਲਮਟ ਵੀ ਮੁੰਡਿਆਂ ਨੇ ਲਾਇਆ ਸੀਗਾ, ਲੇਕਿਨ ਸਿਰ ਦਾ ਜਿਹੜਾ ਬਹੁਤ ਹੀ ਜ਼ਿਆਦਾ ਨਾਜ਼ੁਕ ਹਾਲਤ ਦਾ, ਬਹੁਤ ਹੀ ਜ਼ਿਆਦਾ ਭਿਆਨਕ ਜਿਹੜਾ ਹਾਦਸਾ ਹੋਇਆ ਹੈ। ਤੇ ਜਿਹੜਾ ਮੁੰਡਾ ਹੈ ਉਹਦੀ ਮੌਕੇ ਤੇ ਹੀ ਇਹ ਮੌਤ ਹੋ ਗਈ ਹੈ। ਜਿਹੜੀ ਕੁੜੀ ਹੈ ਉਹਦਾ ਮਾਮੂਲੀ ਸੱਟਾਂ ਹੈ, ਉਹ ਆਪਣਾ ਉਹਨਾਂ ਨੂੰ ਹਸਪੀਟਲ ਲੈ ਗਏ ਨੇ। ਤੇ ਆਪਣਾ ਮੌਕੇ ਤੇ ਐਸਐਸਐਫ ਨੂੰ ਆਪਾਂ ਫੋਨ ਕਰਤਾ ਸੀ, ਉਹ ਵੀ ਪਹੁੰਚ ਗਏ ਤੇ ਮੌਕੇ ਤੇ ਪੁਲਿਸ ਨੂੰ ਵੀ ਇੰਟੀਮੇਸ਼ਨ ਕਰਤੀ ਸੀਗੀ, ਉਹ ਵੀ ਪਹੁੰਚ ਗਏ ਨੇ। ਤੇ ਆਪਣਾ ਇਹਦੇ ਮੁੰਡਾ ਹੈ ਜਿਹੜਾ, ਇਹਦੇ ਮਾਪੇ ਨੂੰ ਇੰਟੀਮੇਸ਼ਨ ਦੇ ਦਿੱਤੀ ਹੈ, ਉਹ ਵੀ ਪਹੁੰਚ ਰਹੇ ਨੇ। ਇਹ ਕਾਲਜ ਦੇ ਸੀਗੇ, ਇਕੱਠੇ ਪੜ੍ਹਦੇ ਸੀਗੇ ਉਹਨੂੰ।